ਜਲੰਧਰ ਸ਼ਹਿਰ ਦੀ ਇੱਕ ਮਲਿਕਾ ਏ ਹੁਸਨ, ਕਾਂਗਰਸ ਦੀ ਮਹਿਲਾ ਆਗੂ, ਜਿਸ ਦੇ ਲਈ ਸਾਬਣ ਖਰੀਦਣ ਵਾਸਤੇ ਹੀ ਬੰਬੇ ਦਾ ਅੰਡਰਵਰਲਡ ਡੌਨ ਸੜਕਾਂ ਤੇ ਧੂੜ ਫੱਕਦਾ ਫਿਰਦਾ ਸੀ। ਕੌਣ ਸੀ ਇਹ ਖੂਬਸੂਰਤ ਔਰਤ ਜਿਸ ਦੇ ਸਾਹਮਣੇ ਵੱਡੇ ਵੱਡੇ ਲੋਕਾਂ ਨੇ ਗੋਡੇ ਟੇਕ ਦਿੱਤੇ ਸਨ? ਕਾਂਗਰਸ ਦੀ ਇੰਦਰਾ ਗਾਂਧੀ ਦੀ ਸਰਕਾਰ ਵੇਲੇ ਕਿਵੇਂ ਇਸ ਔਰਤ ਨੇ ਆਪਣੇ ਚੰਮ ਦੀਆਂ ਚਲਾਈਆਂ ਤੇ ਇਸ ਔਰਤ ਦਾ ਬਾਲੀਵੁੱਡ ਹੀਰੋ ਸੈਫ ਅਲੀ ਖਾਨ ਦੇ ਨਾਲ ਕੀ ਰਿਸ਼ਤਾ ਹੈ? ਗਾਂਧੀ ਦੇ ਵੱਡੇ ਬੇਟੇ ਸੰਜੇ ਗਾਂਧੀ ਦੇ ਨਾਲ ਇਸ ਔਰਤ ਨੇ ਮਿਲ ਕੇ ਕੀ ਕੀ ਦਿੱਲੀ ਦੇ ਵਿੱਚ ਕਾਰੇ ਕੀਤੇ? ਉਹ ਇਹ ਔਰਤ ਜਿੱਧਰ ਦੀ ਲੰਘਦੀ ਸੀ, ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ, ਘਰ ਬੰਦ ਕਰਕੇ, ਅੰਦਰ ਬੈਠ ਵੜ ਕੇ ਲੁੱਕ ਕੇ ਬੈਠ ਜਾਂਦੇ ਸਨ। ਇਸ ਔਰਤ ਨੇ ਦਿੱਲੀ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਕਿ ਹਜ਼ਾਰਾਂ ਲੋਕ ਆਪਣੀ ਰਹਿੰਦੀ ਜ਼ਿੰਦਗੀ ਤੱਕ ਇਸ ਨੂੰ ਯਾਦ ਕਰਕੇ ਰੋਂਦੇ ਹੁੰਦੇ ਸਨ ਅਤੇ ਇਸੇ ਔਰਤ ਦੇ ਕਾਰਨ ਵੀਹ ਲੋਕਾਂ ਨੂੰ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਣਾ ਪਿਆ ਸੀ। ਇਸੇ ਔਰਤ ਦੇ ਕਾਰਨ ਇੰਦਰਾ ਗਾਂਧੀ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਵੀ ਖਤਰੇ ਵਿੱਚ ਆ ਗਈ ਸੀ। ਕੌਣ ਸੀ ਇਹ ਔਰਤ ਤੇ ਕੀ ਕੀ ਇਸ ਨੇ ਕਾਰੇ ਕੀਤੇ, ਸਾਰਾ ਕੁਝ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਚੱਲ ਰਿਹਾ ਸੀ ਉੱਨੀ ਸੌ ਸੱਤਰ ਦਾ, ਜਦੋਂ ਬੰਬੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਆਪਣਾ ਮਨਪਸੰਦ ਸਾਬਣ ਲੱਭਣ ਵਾਸਤੇ ਇੱਕ ਔਰਤ ਇੱਧਰ ਉੱਧਰ ਦੁਕਾਨਾਂ ਤੇ ਫਿਰ ਰਹੀ ਸੀ। ਉਸ ਦਿਨ ਉਸ ਖੂਬਸੂਰਤ ਔਰਤ ਨੇ ਕਈ ਘੰਟੇ ਖਰਾਬ ਕੀਤੇ ਆਪਣਾ ਪਸੰਦੀਦਾ ਸਾਬਣ ਲੱਭਣ ਵਾਸਤੇ, ਪਰ ਉਸ ਨੂੰ ਕਿਤੋਂ ਵੀ ਕਿਸੇ ਦੁਕਾਨ ਤੋਂ ਵੀ ਉਹ ਸਾਬਣ ਨਾ ਮਿਲਿਆ। ਆਖਿਰ ਫਿਰ ਥੱਕ ਹਾਰ ਕੇ ਜਦੋਂ ਇਹ ਔਰਤ ਆਪਣੀ ਕਾਰ ਕੋਲ ਪਹੁੰਚੀ ਤਾਂ ਉਸ ਵਕਤ ਉਸ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਜਦੋਂ ਉਸਨੇ ਸਾਹਮਣੇ ਦੇਖਿਆ ਕਿ ਉਸ ਦੀ ਕਾਰ ਦੇ ਅੰਦਰ ਬਾਹਰ ਉੱਤੇ ਥੱਲੇ ਹਰ ਪਾਸੇ ਉਸ ਦੀ ਕਾਰ ਤੇ ਉਸ ਦੇ ਪਸੰਦੀਦੇ ਬ੍ਰਾਂਡ ਦਾ ਸਾਬਣ ਭਰੇ ਪਏ ਸਨ। ਇਸੇ ਸਾਬਣ ਨੂੰ ਹੀ ਉਹ ਮੁਟਿਆਰ ਕਈ ਘੰਟਿਆਂ ਤੋਂ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਔਰਤ ਅਜੇ ਨਿੰਮੋ ਝਾਣੀ ਹੋਈ ਹੀ ਖੜੀ ਸੀ ਕਿ ਇਸ ਦੇ ਸਾਹਮਣੇ ਇੱਕ ਚਿੱਟਾ ਕੁੜਤਾ ਪਜਾਮਾ ਪਾਈ ਸ਼ਖਸ ਨੇ ਆ ਕੇ ਸਲਾਮ ਕੀਤੀ ਅਤੇ ਬੋਲਿਆ ਕਿ ਇਸ ਨਾਚੀਜ਼ ਕੋ ਮੈਡਮ ਹਾਜੀ ਮਸਤਾਨ ਕਹਤੇ ਹੈਂ, ਮੈਂ ਬੰਬੇ ਮੇਂ ਛੋਟਾ ਮੋਟਾ ਸੋਸ਼ਲ ਵਰਕਰ ਹੂੰ ਔਰ ਆਜ ਸਾਬਣ ਕੇ ਬਹਾਨੇ ਆਪਕੋ ਹੁਸਨ ਕੀ ਖਿਦਮਤ ਮੇਂ ਪੇਸ਼ ਹੁਆ ਹੂੰ। ਇਹ ਸ਼ਖਸ ਸੀ ਮੁੰਬਈ ਦਾ ਅੰਡਰਵਰਲਡ ਦਾ ਬਹੁਤ ਵੱਡਾ ਡੌਨ ਹਾਜੀ ਮਸਤਾਨ, ਜਿਸ ਦਾ ਸਿੱਕਾ ਬੰਬੇ ਤੋਂ ਲੈ ਕੇ ਬਾਲੀਵੁੱਡ ਅਤੇ ਦੁਬਈ ਤੱਕ ਚੱਲਦਾ ਸੀ। ਉਹਨਾਂ ਦਿਨਾਂ ਵਿੱਚ ਇੱਕ ਸਾਬਣ ਜਿਸ ਦਾ ਨਾਮ ਸੀ ਕੈਮੇ ਬੜਾ ਮਸ਼ਹੂਰ ਹੋਇਆ ਸੀ। ਬਾਲੀਵੁੱਡ ਤੋਂ ਲੈ ਕੇ ਦੇਸ਼ ਦੇ ਵੱਡੇ ਵੱਡੇ ਲੋਕ ਇਸ ਸਾਬਣ ਦੇ ਦੀਵਾਨੇ ਸਨ। ਉਹਨਾਂ ਦਿਨਾਂ ਵਿੱਚ ਇਹ ਸਾਬਣ ਇੰਨਾ ਮਹਿੰਗਾ ਸੀ ਕਿ ਇਸ ਦੀ ਕੀਮਤ ਤੀਹ ਅਮਰੀਕੀ ਡਾਲਰ ਹੁੰਦੇ ਸਨ। ਇਹ ਸਾਬਣ ਫਰਾਂਸ ਤੋਂ ਬਲੈਕ ਹੋ ਕੇ ਭਾਰਤ ਆਉਂਦਾ ਸੀ, ਜਿਸ ਕਾਰਨ ਭਾਰਤ ਵਿੱਚ ਇਸ ਦੀ ਕੀਮਤ ਤਿੰਨ ਗੁਣਾ ਵੱਧ ਜਾਂਦੀ ਸੀ। ਜੇਕਰ ਅੱਜ ਦੇ ਹਿਸਾਬ ਨਾਲ ਇਸ ਸਾਬਣ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਅਨੁਸਾਰ ਇਹ ਸਾਬਣ ਉਸ ਵਕਤ ਵੀਹ ਹਜ਼ਾਰ ਰੁਪਏ ਦਾ ਬਣਦਾ ਸੀ ਅਤੇ ਇਸ ਸਾਬਣ ਨੂੰ ਅਮੀਰ ਲੋਕ ਹੀ ਖਰੀਦ ਸਕਦੇ ਸਨ, ਜਿਨ੍ਹਾਂ ਵਿੱਚ ਇਹ ਜਲੰਧਰ ਦੀ ਖੂਬਸੂਰਤ ਔਰਤ ਵੀ ਸ਼ਾਮਲ ਸੀ। ਇਹੀ ਖੂਬਸੂਰਤ ਔਰਤ ਅੱਗੇ ਜਾ ਕੇ ਸੰਜੇ ਗਾਂਧੀ ਦੀ ਹਮਰਾਜ, ਉਸ ਦੀ ਖਾਸ ਦੋਸਤ ਬਣੀ ਤੇ ਫਿਰ ਉਸ ਵਕਤ ਸੰਜੇ ਗਾਂਧੀ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਬੇਟਾ ਸੀ ਅਤੇ ਫਿਰ ਉਸ ਔਰਤ ਨੇ ਦਿੱਲੀ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਕਿ ਵੀਹ ਲੋਕਾਂ ਨੂੰ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਣਾ ਪਿਆ ਸੀ। ਇੱਥੋਂ ਤੱਕ ਕਿ ਇਸ ਮਹਿਲਾ ਦੇ ਕਾਰਨਾਮਿਆਂ ਕਾਰਨ ਇੰਦਰਾ ਗਾਂਧੀ ਦੀ ਕੁਰਸੀ ਵੀ ਖਤਰੇ ਵਿੱਚ ਹੋ ਗਈ ਸੀ। ਕਹਾਣੀ ਸ਼ੁਰੂ ਹੁੰਦੀ ਹੈ ਜਲੰਧਰ ਤੋਂ, ਜਿੱਥੇ ਇੱਕ ਸ਼ਖਸ ਰਹਿੰਦਾ ਸੀ ਜਿਸ ਦਾ ਨਾਮ ਸੀ ਮਦਨ ਮੋਹਨ ਸਿੰਘ ਬਿੰਬੈਟ, ਜੋ ਕਿ ਏਅਰ ਫੋਰਸ ਵਿੱਚ ਇੱਕ ਆਫੀਸਰ ਸੀ। ਮਦਨ ਮੋਹਨ ਸਿੰਘ ਬਿੰਬੈਟ ਨੇ ਆਪਣਾ ਵਿਵਾਹ ਇੱਕ ਮੁਸਲਮਾਨ ਧਰਮ ਦੀ ਲੜਕੀ ਜਰੀਨਾ ਸੁਲਤਾਨਾ ਦੇ ਨਾਲ ਰਚਾਇਆ ਸੀ, ਜੋ ਕਿ ਇੱਕ ਬੜੇ ਵੱਡੇ ਰਈਸ ਖਾਨਦਾਨ ਵਿੱਚੋਂ ਆਉਂਦੀ ਸੀ, ਜਿਸ ਦੇ ਦਾਦਾ ਅਹਿਸਾਨ ਉਲ ਹੱਕ ਬੀਕਾਨੇਰ ਰਿਆਸਤ ਦਾ ਮੁੱਖ ਜੱਜ ਹੁੰਦਾ ਸੀ। ਮਦਨ ਮੋਹਨ ਸਿੰਘ ਬਿੰਬੈਟ ਅਤੇ ਜਰੀਨਾ ਸੁਲਤਾਨਾ ਦੇ ਘਰ ਤਿੰਨ ਬੱਚਿਆਂ ਦਾ ਜਨਮ ਹੁੰਦਾ ਹੈ। ਸਭ ਤੋਂ ਵੱਡੀ ਬੱਚੀ ਇੱਕ ਲੜਕੀ ਸੀ ਜਿਸ ਦਾ ਨਾਮ ਰੱਖਿਆ ਗਿਆ ਮੀਨੂ ਬਿੰਬੈਟ। ਬੱਚੇ ਹੋਣ ਤੋਂ ਬਾਅਦ ਮਦਨ ਮੋਹਨ ਸਿੰਘ ਆਪਣੀ ਪਤਨੀ ਜਰੀਨਾ ਦੇ ਨਾਲ ਫਰਾਂਸ ਦੇ ਸ਼ਹਿਰ ਪੈਰਿਸ ਵਿੱਚ ਜਾ ਕੇ ਵਸ ਗਿਆ। ਉੱਥੇ ਹੀ ਬੱਚਿਆਂ ਦਾ ਮੁੱਢਲਾ ਪਾਲਣ ਪੋਸ਼ਣ ਹੋਇਆ। ਪੈਰਿਸ ਵਿੱਚ ਹੀ ਮਦਨ ਮੋਹਨ ਅਤੇ ਜਰੀਨਾ ਸੁਲਤਾਨਾ ਦੇ ਰਿਸ਼ਤਿਆਂ ਵਿੱਚ ਤਰੇੜ ਆ ਗਈ ਅਤੇ ਦੋਹਾਂ ਦਾ ਕੁਝ ਸਮੇਂ ਬਾਅਦ ਹੀ ਤਲਾਕ ਹੋ ਗਿਆ। ਜਰੀਨਾ ਸੁਲਤਾਨਾ ਤਲਾਕ ਤੋਂ ਬਾਅਦ ਆਪਣੇ ਤਿੰਨ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਪਿਤਾ ਦੇ ਘਰ ਭਾਰਤ ਵਿੱਚ ਆ ਗਈ, ਜਿੱਥੇ ਆ ਕੇ ਉਹਨਾਂ ਸਭ ਤੋਂ ਵੱਡੀ ਕੁੜੀ ਮੀਨੂ ਬੰਬੈਟ ਦਾ ਧਰਮ ਬਦਲ ਕੇ ਉਸ ਦਾ ਨਾਮ ਰੁਖਸਾਨਾ ਸੁਲਤਾਨਾ ਰੱਖ ਦਿੱਤਾ। ਇਸ ਤੋਂ ਬਾਅਦ ਬੱਚਿਆਂ ਦਾ ਪਾਲਣ ਪੋਸ਼ਣ ਮੁਸਲਿਮ ਰੀਤੀ ਰਿਵਾਜਾਂ ਦੇ ਨਾਲ ਸ਼ੁਰੂ ਹੋ ਗਿਆ। ਇਹ ਲੜਕੀ ਮੀਨੂ ਬੰਬੈਟ ਰੁਖਸਾਨਾ ਸੁਲਤਾਨਾ ਬਹੁਤ ਖੂਬਸੂਰਤ ਸੀ ਅਤੇ ਆਪਣੀ ਮਾਸੀ ਵਾਂਗ ਹੀ ਫਿਲਮਾਂ ਵਿੱਚ ਕੰਮ ਕਰਨ ਲਈ ਮੁੰਬਈ ਚਲੀ ਗਈ। ਪਰ ਬਾਲੀਵੁੱਡ ਵਿੱਚ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਵੀ ਰੁਖਸਾਨਾ ਨੂੰ ਕੋਈ ਖਾਸ ਸਫਲਤਾ ਨਾ ਮਿਲੀ ਤੇ ਇਹ ਵਾਪਸ ਆਪਣੀ ਮਾਂ ਕੋਲ ਆ ਗਈ। ਵਾਪਸੀ ਤੇ ਇਸ ਦਾ ਵਿਆਹ ਭਾਰਤੀ ਫੌਜ ਦੇ ਇੱਕ ਜਨਰਲ ਸ਼ਵਿੰਦਰ ਸਿੰਘ ਵਿਰਕ ਨਾਲ ਕਰ ਦਿੱਤਾ ਗਿਆ। ਜਨਰਲ ਸ਼ਵਿੰਦਰ ਸਿੰਘ ਵਿਰਕ ਮਸ਼ਹੂਰ ਪੱਤਰਕਾਰ ਅਤੇ ਲੇਖਕ ਖੁਸ਼ਵੰਤ ਸਿੰਘ ਦਾ ਭਤੀਜਾ ਸੀ। ਰੁਖਸਾਨਾ ਸੁਲਤਾਨਾ ਅਤੇ ਸ਼ਵਿੰਦਰ ਸਿੰਘ ਵਿਰਕ ਦੇ ਘਰ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਮ ਰੱਖਿਆ ਗਿਆ ਅਮਰਤਾ। ਇਹ ਅਮਰਤਾ ਸਿੰਘ ਅੱਗੇ ਚੱਲ ਕੇ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਬਣੀ ਤੇ ਜਿਸ ਨੇ ਪਟੌਦੀ ਦੇ ਨਵਾਬ ਅਤੇ ਬਾਲੀਵੁੱਡ ਦੇ ਹੀਰੋ ਸੈਫ ਅਲੀ ਖਾਨ ਦੇ ਨਾਲ ਵਿਆਹ ਕਰਵਾਇਆ, ਜਿਨ੍ਹਾਂ ਦੇ ਅੱਗੇ ਦੋ ਬੱਚੇ ਹੋਏ, ਧੀ ਸਾਰਾ ਅਲੀ ਖਾਨ ਅਤੇ ਪੁੱਤਰ ਇਬਰਾਹਿਮ ਅਲੀ ਖਾਨ। ਪਰ ਤੁਸੀਂ ਜਾਣਦੇ ਹੋ ਕਿ ਸੈਫ ਅਲੀ ਖਾਨ ਨੇ ਕੁਝ ਸਮਾਂ ਪਹਿਲਾਂ ਅਮਰਤਾ ਸਿੰਘ ਨਾਲੋਂ ਤਲਾਕ ਲੈ ਕੇ ਕਰੀਨਾ ਕਪੂਰ ਦੇ ਨਾਲ ਵਿਆਹ ਕਰਵਾ ਲਿਆ ਸੀ।
ਇਹ ਹੈ ਰਿਸ਼ਤਾ ਰੁਖਸਾਨਾ ਦਾ ਸੈਫ ਅਲੀ ਖਾਨ ਦੇ ਨਾਲ। ਰੁਖਸਾਨਾ ਸੈਫ ਅਲੀ ਖਾਨ ਦੀ ਸੱਸ ਲੱਗਦੀ ਹੈ ਤੇ ਅਦਾਕਾਰਾ ਅੰਮ੍ਰਿਤਾ ਦੀ ਮਾਂ ਹੈ। ਰੁਖਸਾਨਾ ਸੁਲਤਾਨਾ ਜਨਮ ਵੇਲੇ ਮੀਨੂ ਬੰਬੈਟ ਤੇ ਫਿਰ ਧਰਮ ਬਦਲ ਕੇ ਰੁਖਸਾਨਾ ਬਣ ਗਈ। ਰੁਖਸਾਨਾ ਦਾ ਆਪਣੇ ਪਤੀ ਸ਼ਵਿੰਦਰ ਸਿੰਘ ਨਾਲ ਧੀ ਅੰਮ੍ਰਿਤਾ ਦੇ ਜਨਮ ਤੋਂ ਬਾਅਦ ਵਿੱਚ ਹੀ ਝਗੜਾ ਸ਼ੁਰੂ ਹੋ ਗਿਆ ਤੇ ਸ਼ਵਿੰਦਰ ਨਾਲ ਕੁਝ ਸਮੇਂ ਬਾਅਦ ਤਲਾਕ ਤੋਂ ਬਾਅਦ ਰੁਖਸਾਨਾ ਨੇ ਆਪਣੇ ਪਿਤਾ ਦੇ ਦਿੱਲੀ ਦੇ ਕਨਾਟ ਪਲੇਸ ਵਿੱਚ ਇੱਕ ਫੈਸ਼ਨ ਬੁਟੀਕ ਸ਼ੁਰੂ ਕਰ ਦਿੱਤਾ। ਇਸੇ ਬੁਟੀਕ ਵਿੱਚ ਰੁਖਸਾਨਾ ਇੱਕ ਦਿਨ ਕੰਮ ਕਰ ਰਹੀ ਹੁੰਦੀ ਹੈ ਕਿ ਸ਼ਾਮ ਨੂੰ ਉਸਦੇ ਸਾਹਮਣੇ ਇੱਕ ਸ਼ਖਸ ਆਉਂਦਾ ਹੈ। ਇਹ ਸ਼ਖਸ ਕੋਈ ਹੋਰ ਨਹੀਂ ਬਲਕਿ ਉਸ ਵਕਤ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਪੁੱਤਰ ਸੰਜੇ ਗਾਂਧੀ ਸੀ, ਜੋ ਉਸ ਵਕਤ ਇੰਦਰਾ ਗਾਂਧੀ ਤੋਂ ਵੀ ਜ਼ਿਆਦਾ ਪਾਵਰਫੁਲ ਮੰਨਿਆ ਜਾਂਦਾ ਸੀ। ਰੁਖਸਾਨਾ ਉਸ ਨੂੰ ਮਿਲਦੀ ਹੈ ਤੇ ਆਉਣ ਦਾ ਕਾਰਨ ਪੁੱਛਦੀ ਹੈ। ਉਸ ਦਿਨ ਸੰਜੇ ਗਾਂਧੀ ਰੁਖਸਾਨਾ ਦੇ ਬੁਟੀਕ ਤੋਂ ਹੀਰਾ ਖਰੀਦਣ ਆਇਆ ਸੀ, ਕਿਉਂਕਿ ਰੁਖਸਾਨਾ ਹੀਰੇ ਖਰੀਦਣ ਵੇਚਣ ਦਾ ਵੀ ਕੰਮ ਕਰਦੀ ਸੀ। ਸੰਜੇ ਗਾਂਧੀ ਇੱਕ ਹੀਰਾ ਖਰੀਦ ਕੇ ਚਲਿਆ ਗਿਆ, ਪਰ ਇਸ ਤੋਂ ਬਾਅਦ ਹੌਲੀ-ਹੌਲੀ ਇੱਕ ਤੋਂ ਬਾਅਦ ਇੱਕ ਮੁਲਾਕਾਤਾਂ ਦਾ ਦੌਰ ਹੀ ਸ਼ੁਰੂ ਹੋ ਗਿਆ। ਜਿਵੇਂ ਹੀ ਰੁਖਸਾਨਾ ਅਤੇ ਸੰਜੇ ਗਾਂਧੀ ਦੀਆਂ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋਈਆਂ ਤਾਂ ਇਹ ਗੱਲ ਪੂਰੀ ਦਿੱਲੀ ਵਿੱਚ ਹੀ ਜੰਗਲ ਦੀ ਅੱਗ ਵਾਂਗ ਫੈਲ ਗਈ। ਉਸ ਵਕਤ ਭਾਰਤ ਵਿੱਚ ਇੰਦਰਾ ਗਾਂਧੀ ਦੀ ਸਰਕਾਰ ਐਮਰਜੈਂਸੀ ਵਿੱਚ ਨਸਬੰਦੀ ਦੇ ਪ੍ਰੋਗਰਾਮ ਤੇ ਕੰਮ ਕਰ ਰਹੀ ਸੀ ਅਤੇ ਸੰਜੇ ਗਾਂਧੀ ਨਸਬੰਦੀ ਭਾਵ ਫੈਮਿਲੀ ਪਲੈਨਿੰਗ ਸਕੀਮ ਦਾ ਬ੍ਰਾਂਡ ਅੰਬੈਸਡਰ ਹੀ ਰੁਖਸਾਨਾ ਸੁਲਤਾਨਾ ਨੂੰ ਬਣਾ ਦਿੰਦਾ ਹੈ ਤੇ ਸਾਰਾ ਕੁਝ ਉਸਦੇ ਹੱਥ ਵੱਸ ਕਰ ਦਿੰਦਾ ਹੈ। ਜਿਹੜੇ ਲੋਕ ਐਮਰਜੈਂਸੀ ਅਤੇ ਨਸਬੰਦੀ ਬਾਰੇ ਜਾਣਦੇ ਹੋਣਗੇ, ਉਹਨਾਂ ਨੂੰ ਪਤਾ ਹੀ ਹੋਵੇਗਾ ਕਿ ਉਸ ਵਕਤ ਇੰਦਰਾ ਗਾਂਧੀ ਨੇ ਸਾਰੇ ਸਰਕਾਰੀ ਅਧਿਕਾਰੀ, ਸਾਰੇ ਐਮਐਲਏ ਤੇ ਸਾਰੇ ਮੰਤਰੀਆਂ ਨੂੰ ਕੋਟੇ ਦਿੱਤੇ ਹੋਏ ਸਨ ਕਿ ਤੁਸੀਂ ਇੰਨੇ ਲੋਕਾਂ ਦੀ ਨਸਬੰਦੀ ਕਰਾਉਣੀ ਹੀ ਕਰਾਉਣੀ ਹੈ। ਨਤੀਜੇ ਵਜੋਂ ਇਹਨਾਂ ਲੋਕਾਂ ਨੇ ਧੱਕੇ ਨਾਲ ਸੋਲਾਂ ਸੋਲਾਂ ਸਾਲਾਂ ਦੇ ਮੁੰਡਿਆਂ ਦੀਆਂ ਨਸਬੰਦੀਆਂ ਕਰਵਾ ਦਿੱਤੀਆਂ ਸਨ। ਇਹੀ ਕੁਝ ਕੀਤਾ ਰੁਖਸਾਨਾ ਸੁਲਤਾਨਾ ਨੇ, ਜੋ ਇਸ ਪੂਰੇ ਪ੍ਰੋਜੈਕਟ ਦੀ ਹੀ ਬ੍ਰਾਂਡ ਅੰਬੈਸਡਰ ਸੀ। ਰੁਖਸਾਨਾ ਨੂੰ ਜਾਮਾ ਮਸਜਿਦ ਦਿੱਲੀ ਦੇ ਇਲਾਕੇ ਵਿੱਚ ਅੱਠ ਹਜ਼ਾਰ ਲੋਕਾਂ ਦੀ ਨਸਬੰਦੀ ਕਰਨ ਦਾ ਟਾਰਗੇਟ ਦਿੱਤਾ ਗਿਆ ਸੀ, ਪਰ ਰੁਖਸਾਨਾ ਨੇ ਇਸ ਤੋਂ ਕਿਤੇ ਅੱਗੇ ਜਾ ਕੇ ਤੇਰਾਂ ਹਜ਼ਾਰ ਲੋਕਾਂ ਦੀ ਨਸਬੰਦੀ ਕਰਵਾ ਦਿੱਤੀ। ਉਹਨਾਂ ਦਿਨਾਂ ਵਿੱਚ ਦਿੱਲੀ ਦੇ ਅਖਬਾਰਾਂ ਵਿੱਚ ਇਹ ਖਬਰਾਂ ਲੱਗੀਆਂ ਸਨ ਕਿ ਰੁਖਸਾਨਾ ਆਪਣੇ ਨਾਲ ਆਪਣੇ ਕੁਝ ਗੁੰਡਿਆਂ ਨੂੰ ਲੈ ਕੇ ਆਉਂਦੀ ਹੈ ਤੇ ਧੱਕੇ ਨਾਲ ਛੋਟੇ-ਛੋਟੇ ਜਵਾਕਾਂ ਦੀਆਂ ਹੀ ਨਸਬੰਦੀਆਂ ਕਰਵਾ ਦਿੰਦੀ ਹੈ। ਇਸ ਦੇ ਨਾਲ ਹੀ ਸੰਜੇ ਗਾਂਧੀ ਇੱਕ ਹੋਰ ਪ੍ਰੋਜੈਕਟ ਚਲਾ ਰਿਹਾ ਸੀ, ਦਿੱਲੀ ਨੂੰ ਖੂਬਸੂਰਤ ਬਣਾਉਂਦਾ। ਕਹਿੰਦੇ ਹਨ ਕਿ ਇੱਕ ਦਿਨ ਰੁਖਸਾਨਾ ਦਿੱਲੀ ਦੇ ਤੁਰਕਮਾਨ ਗੇਟ ਵਾਲੇ ਰਸਤੇ ਵੱਲ ਦੀ ਆਪਣੀ ਕਾਰ ਵਿੱਚ ਬੈਠ ਕੇ ਸੰਜੇ ਗਾਂਧੀ ਕੋਲ ਹੀ ਜਾ ਰਹੀ ਸੀ, ਜਿੱਥੇ ਉਸ ਵਕਤ ਝੁੱਗੀਆਂ ਝੌਂਪੜੀਆਂ ਵਾਲੇ ਲੋਕ ਰਹਿੰਦੇ ਸਨ। ਰੁਖਸਾਨਾ ਦੀ ਗੱਡੀ ਥੋੜੇ ਟਾਈਮ ਵਾਸਤੇ ਟ੍ਰੈਫਿਕ ਵਿੱਚ ਰੁਕਦੀ ਹੈ ਤਾਂ ਰੁਖਸਾਨਾ ਦੀ ਨਜ਼ਰ ਉਹਨਾਂ ਝੁੱਗੀਆਂ ਝੌਂਪੜੀਆਂ ਤੇ ਪੈ ਗਈ, ਜੋ ਰੁਖਸਾਨਾ ਨੂੰ ਬਿਲਕੁਲ ਵੀ ਪਸੰਦ ਨਹੀਂ ਆਈਆਂ। ਤਾਂ ਉਸੇ ਵਕਤ ਹੀ ਰੁਖਸਾਨਾ ਨੇ ਸੰਜੇ ਗਾਂਧੀ ਕੋਲ ਜਾ ਕੇ ਉਹ ਇਲਾਕਾ ਖਾਲੀ ਕਰਵਾਉਣ ਲਈ ਕਿਹਾ। ਸੰਜੇ ਗਾਂਧੀ ਨੇ ਇਸ਼ਕ ਵਿੱਚ ਅੰਨੇ ਹੋਏ ਨੇ ਤੁਰੰਤ ਹਾਂ ਕਰ ਦਿੱਤੀ। ਰੁਖਸਾਨਾ ਤੁਰਕਮਾਨ ਗੇਟ ਦਾ ਝੁੱਗੀਆਂ ਦਾ ਉਹ ਇਲਾਕਾ ਖਾਲੀ ਕਰਵਾਉਣ ਗਈ।
ਜਿਸ ਤੋਂ ਬਾਅਦ ਉੱਥੇ ਰਹਿੰਦੇ ਲੋਕ ਭੜਕ ਉੱਠੇ, ਜਿੱਥੇ ਇੰਨਾ ਮਾਹੌਲ ਤਣਾਅਪੂਰਨ ਹੋ ਗਿਆ ਕਿ ਰੁਖਸਾਨਾ ਨੇ ਪੁਲਿਸ ਨੂੰ ਗੋਲੀ ਚਲਾਉਣ ਦਾ ਹੁਕਮ ਦੇ ਦਿੱਤਾ ਸੀ। ਨਤੀਜੇ ਵਜੋਂ ਉੱਥੇ ਵਿਰੋਧ ਕਰਨ ਵਾਲੇ ਵੀਹ ਲੋਕ ਗੋਲੀ ਦਾ ਸ਼ਿਕਾਰ ਹੋ ਕੇ ਮਾਰੇ ਗਏ ਸਨ, ਪਰ ਸੰਜੇ ਗਾਂਧੀ ਅਤੇ ਰੁਖਸਾਨਾ ਨੂੰ ਇਸ ਦਾ ਕੋਈ ਵੀ ਫਰਕ ਨਾ ਪਿਆ। ਰੁਖਸਾਨਾ ਦੀਆਂ ਹਰ ਰੋਜ਼ ਸ਼ਿਕਾਇਤਾਂ ਪ੍ਰਧਾਨ ਮੰਤਰੀ ਆਵਾਸ ਵਿੱਚ ਪਹੁੰਚਣ ਲੱਗੀਆਂ ਸਨ, ਪਰ ਸਾਰਿਆਂ ਨੂੰ ਸੰਜੇ ਗਾਂਧੀ ਝਾੜ ਝੰਬ ਕੇ ਹੀ ਵਾਪਸ ਭੇਜ ਦਿੰਦਾ ਸੀ। ਸੰਜੇ ਗਾਂਧੀ ਰੁਖਸਾਨਾ ਸੁਲਤਾਨਾ ਦੇ ਪਿਆਰ ਵਿੱਚ ਇੰਨਾ ਅੰਨ੍ਹਾ ਹੋਇਆ ਕਿ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਨੂੰ ਵੀ ਇੰਦਰਾ ਗਾਂਧੀ ਜਾਂ ਸੰਜੇ ਗਾਂਧੀ ਨੂੰ ਮਿਲਣ ਤੋਂ ਪਹਿਲਾਂ ਰੁਖਸਾਨਾ ਸੁਲਤਾਨਾ ਨੂੰ ਮਿਲਣਾ ਪੈਂਦਾ ਸੀ। ਕਹਿੰਦੇ ਹਨ ਕਿ ਉਸ ਵਕਤ ਪੰਜਾਬ ਦੀ ਇੱਕ ਵੱਡੀ ਲੀਡਰ ਅੰਬਿਕਾ ਸੋਨੀ ਨੇ ਵੀ ਸੰਜੇ ਗਾਂਧੀ ਦੇ ਕੋਲ ਰੁਖਸਾਨਾ ਸੁਲਤਾਨਾ ਦੀ ਸ਼ਿਕਾਇਤ ਲਾ ਦਿੱਤੀ ਸੀ, ਜਿਸ ਤੇ ਸੰਜੇ ਗਾਂਧੀ ਨੇ ਅੰਬਿਕਾ ਸੋਨੀ ਨੂੰ ਕਾਫੀ ਝਾੜ ਝੰਬ ਕੀਤੀ ਸੀ ਅਤੇ ਇਹ ਗੱਲ ਕਹੀ ਸੀ ਕਿ ਤੁਸੀਂ ਰੁਖਸਾਨਾ ਸੁਲਤਾਨਾ ਕੋਲ ਜਾਣਾ ਹੀ ਜਾਣਾ ਹੈ, ਬੇਸ਼ੱਕ ਉਹ ਤੁਹਾਨੂੰ ਬੁਲਾਵੇ ਜਾਂ ਨਾ ਬੁਲਾਵੇ। ਆ ਤਾਂ ਇੱਥੋਂ ਤੱਕ ਜਾਂਦਾ ਹੈ ਕਿ ਰੁਖਸਾਨਾ ਦਿੱਲੀ ਵਿੱਚ ਪੁਲਿਸ ਦੇ ਨਾਲ-ਨਾਲ ਗੈਂਗਸਟਰਾਂ ਨੂੰ ਵੀ ਆਪਣੇ ਨਾਲ ਰੱਖਦੀ ਹੁੰਦੀ ਸੀ। ਕਿਸੇ ਦੀ ਹਿੰਮਤ ਨਹੀਂ ਸੀ ਉਸ ਦੇ ਅੱਗੇ ਬੋਲਣ ਦੀ। ਜਿੱਧਰ ਵੀ ਰੁਖਸਾਨਾ ਲੰਘਦੀ, ਦਿੱਲੀ ਬੰਦ ਹੋ ਜਾਂਦੀ ਸੀ। ਇੰਨਾ ਖੌਫ ਸੀ, ਕਿਉਂਕਿ ਸੋਲਾਂ ਸੋਲਾਂ ਸਾਲ ਦੇ ਬੱਚਿਆਂ ਦੀਆਂ ਨਸਬੰਦੀਆਂ ਰੁਖਸਾਨਾ ਵੱਲੋਂ ਕਰਵਾ ਦਿੱਤੀਆਂ ਗਈਆਂ ਸਨ। ਨਤੀਜਾ ਇਸ ਦਾ ਇੰਦਰਾ ਗਾਂਧੀ ਨੂੰ ਭੁਗਤਣਾ ਪਿਆ ਤੇ ਜਿਸ ਵਕਤ ਐਮਰਜੈਂਸੀ ਤੋਂ ਬਾਅਦ ਇੰਦਰਾ ਗਾਂਧੀ ਕੁਰਸੀ ਤੋਂ ਲੱਥੀ ਤਾਂ ਉਸ ਤੋਂ ਬਾਅਦ ਇਹ ਰੁਖਸਾਨਾ ਵੀ ਕਿਧਰੇ ਗਾਇਬ ਹੀ ਹੋ ਗਈ। ਇਹ ਸੀ ਕਹਾਣੀ ਪੰਜਾਬ ਦੇ ਜਲੰਧਰ ਦੀ ਖੂਬਸੂਰਤ ਔਰਤ ਰੁਖਸਾਨਾ ਸੁਲਤਾਨਾ ਉਰਫ ਮੀਨੂ ਬੰਬੈਂਡ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।